ਸੰਗਤ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅ, ਪ੍ਰਭਾਤ ਫੇਰੀ ਦੀ ਵੀਡੀਓ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪ੍ਰਭਾਤ ਫੇਰੀਆਂ ਦਾ ਦੌਰ ਹੈ ਜਿਹੜਾ ਉਹ ਚੱਲ ਰਿਹਾ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਅ, ਪ੍ਰਭਾਤ ਫੇਰੀ। ਸਵੇਰ ਸਵੇਰ ਤਿੰਨ ਕੁ ਵਜੇ ਦਾ ਟਾਈਮ ਹੈ ਤੇ ਇਧਰੋਂ ਪ੍ਰਭਾਤ ਫੇਰੀ ਆ ਰਹੀ ਹੈ।
ਸਾਬਰ ਓਏ ਤੇਰੀ ਗਠੜੀ ਲੁੱਟ ਲਈ ਚੋਰਾ, ਉੱਠ ਜਾਗ ਮੁਸਾਫਰ।
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਧਾਰੀ। ਗੁਰਬਾਣੀ ਕਹੈ ਸੇਵਕ ਜਨ ਮਨ ਪਰਤਖ ਗੁਰੂ ਨਿਸਤਾਰੀ। ਤੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਟਾਈ। ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਤ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੇ। ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ। ਐ ਪੰਥ ਖਾਲਸਾ ਜੀ, ਚੜ੍ਹਦੀ ਕਲਾ ਰਹੇ ਨਿਤ ਤੇਰੀ।
ਸਾਹਿਬ ਵਾਲੇ ਸਿੰਘ ਨੂੰ ਬੇਨਤੀ ਹੈ, ਉਹ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਬਾਬਾ ਮੋਹਨ ਸਿੰਘ ਜੀ। ਬੋਲੇ ਸੋ ਨਿਹਾਲ। ਪ੍ਰਤਾਪ ਸਿੰਘ ਜੀ ਚਿਮਟੇ ਵਾਲੇ, ਬੇਨਤੀ ਹੈ ਉਹਨਾਂ ਨੂੰ। ਵਿੱਕੀ ਸਿੰਘ ਜੀ। ਬੋਲੇ ਸੋ ਨਿਹਾਲ। ਅ, ਰੋਡਾ ਸਿੰਘ ਜੀ ਬਾਬਾ ਜੀ, ਉਹ ਆ ਕੇ ਜੋ ਸਾਡੇ ਲੰਗਰਾਂ ਦੀ ਸੇਵਾ ਕਰਦੇ ਨੇ, ਸਨਮਾਨ ਪ੍ਰਾਪਤ ਕਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਆਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਖੋ ਸੰਗਤ ਜੀ, ਆਪਾਂ ਕਹਿੰਦੇ ਆ ਨਵੇਂ ਮੁੰਡਿਆਂ 'ਚ ਉਤ- ਉਤਸ਼ਾਹ ਨਹੀਂ, ਦੇਖੋ ਕਿੰਨੀ ਸੇਵਾ ਦੇ ਵਿੱਚ ਸੁਬਾਹ ਉੱਠਦੇ ਨੇ ਸਾਰੇ ਸੇਵਾ ਕਰਨ ਵਾਸਤੇ।
ਉੱਡ ਕੇ ਗੁਰਾਂ ਨੂੰ ਮਿਲਣਾ ਜੇ ਕੰਬ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲਣਾ ਜੇ ਖੰਭ ਵਿਕਦੇ ਹੋਣ ਬਜ਼ਾਰੀ। ਉੱਡ ਕੇ ਗੁਰਾਂ ਨੂੰ ਮਿਲਣਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸੋ ਜੋ ਅਗਲਾ ਪੜਾਅ ਹੈ, ਬਾਬੂ ਸਿੰਘ ਜੀ ਪ੍ਰਜਾਪਤ ਸਲਾਈਡ ਰੋਡ ਤੇ ਉਹਨਾਂ ਦੇ ਗ੍ਰਹਿ ਵਿਖੇ ਹੈ। ਇੱਥੋਂ ਦੀ ਸੰਗਤ ਦਾ ਫਿਰ ਤੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਤਾ ਪਿਆਰਿਆਂ ਦੀ ਸੇਵਾ ਕਰਿਓ ਮਨਜ਼ੂਰ, ਦਾਤਾ ਪਿਆਰਿਆਂ ਦੀ ਸੇਵਾ ਕਰਿਓ ਮਨਜ਼ੂਰ, ਦਾਤਾ ਪਿਆਰਿਆਂ ਦੀ ਸੇਵਾ।
ਲੰਮੀਆਂ ਤੇ ਰਸਤਾ ਪਹਾੜ ਦਾ, ਪੂਰੇ ਜਾਂਦੇ ਗੁਰਾਂ ਦੇ ਨਾਲ ਜੀ। ਸਾਸਾਂ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਫੁੱਲਾਂ ਨਾਲੋਂ ਕੋਮਲ ਕਲੀਆਂ, ਦੁੱਖੜੇ ਜਾਰੇ ਪੈ ਗਏ ਨੇ। ਤੇਰੇ ਲਾਲ ਨਜ਼ਰ ਆਉਂਦੇ, ਕਿਤੇ ਰਹਿ ਗਏ ਵਾਜਾਂ ਵਾਲਿਆ। ਘਰੇ ਘਰੇ ਪੁੱਤ ਜੰਮਦੇ ਮੇਰੇ ਪਿਆਰੇ, ਘਰੇ ਘਰੇ ਪੁੱਤ ਜੰਮਦੇ, ਪੁੱਤ ਜੰਮਦੇ।
ਇਹ ਨਵਾਂ ਬੱਸ ਸਟੈਂਡ ਲੌਂਗੋਵਾਲ ਤੋਂ ਦੀ ਜਾਂਦੇ ਹੋਏ ਆਪਾਂ ਅੱਗੇ ਅਗਲੇ ਪੜਾਅ ਤੇ।
ਇੱਕ ਘੁੱਟ ਪੀਤਿਆਂ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ ਨੀ ਸੰਗ ਤੇ, ਪਤਾ ਨਹੀਂ ਬਾਟੇ ਵਿੱਚ ਕੀ।
ਵਾਹਿਗੁਰੂ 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 ਵਾਹਿਗੁਰੂ
ਮੈਂ ਕਰਮਾਂ ਵਾਲਾ ਜੀ, ਦਰਸ਼ਨ ਹੋ ਗਏ ਮਾਲਕਾ ਤੇਰੇ। ਕਰਮਾਂ ਵਾਲਾ ਜੀ, ਦਰਸ਼ਨ ਹੋ ਗਏ ਮਾਲਕਾ ਤੇਰੇ। ਮੈਂ ਕਰਮਾਂ
ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ,
ਉਹ ਨਾ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ
ਜਿਹੜੀ ਸੰਗਤ ਸਜਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਜਿਹੜੀ ਸੰਗਤ ਸਜਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਜੀ ਜੀ ਸੌ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਮਹਿਲਾਂ ਵਿੱਚ ਸੌਣ ਵਾਲਿਆ ਤੈਨੂੰ
ਤੈਨੂੰ ਕੰਡਿਆਂ ਤੇ ਨੀਂਦ ਕਿੱਦਾਂ ਆਈ, ਮਹਿਲਾਂ ਵਿੱਚ ਸੌਣ ਵਾਲਿਆ।
ਚਲੋ ਚਲੋ ਪੁੱਤ।
ਇਹ ਪ੍ਰਭਾਤ ਫੇਰ ਵਿੱਚ ਵਾਧਾ ਹੁੰਦਾ ਗਿਆ ਤੇ ਸੰਗਤਾਂ ਵਿੱਚ ਵੀ ਵਾਧਾ ਹੁੰਦਾ ਗਿਆ। ਸੋ ਅੱਜ ਸਤਿਗੁਰਾਂ ਨੇ ਐਸੀ ਕਿਰਪਾ ਕੀਤੀ ਹੈ ਕਿ ਆਪਾਂ ਸਾਰੇ ਹੀ ਪਿਛਲੇ ਸਾਲਾਂ ਤੋਂ ਬੜੀ ਹੀ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ, ਨਿੱਕੇ ਨਿੱਕੇ ਬੱਚੇ, ਵੀਰ, ਬਜ਼ੁਰਗ, ਭੈਣਾਂ ਤੇ ਮਾਤਾਵਾਂ, ਸਾਰੇ ਤੁਸੀਂ ਸ਼ਰਧਾ ਦੇ ਨਾਲ ਪ੍ਰਭਾਤ ਫੇਰ ਵਿੱਚ ਹਾਜ਼ਰੀ ਭਰ ਕੇ ਸਤਿਗੁਰਾਂ ਦੀ ਬਾਣੀ ਦਾ ਜਸ ਗਾਉਂਦੇ ਹੋ ਤੇ ਮਹਾਰਾਜ ਦੇ ਗੁਣ ਗਾਉਂਦੇ ਹੋ। ਤੇ ਉਹਨਾਂ ਜਿੱਥੇ ਆਪਾਂ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਸ਼ਰਧਾ ਨਾਲ ਮਨਾਉਂਦੇ ਹਾਂ, ਤੇ ਉੱਥੇ ਨਾਲ ਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਕਿ ਜਿਨ੍ਹਾਂ ਦੇ ਪ੍ਰਤੀ ਆਪਾਂ ਰੋਜ਼ ਸ਼ਬਦ ਪੜ੍ਹਦੇ ਹਾਂ, ਬੀਬੀਆਂ ਸ਼ਬਦ ਪੜ੍ਹਦੀਆਂ ਨੇ, ਕਿ ਉਹ ਸਮਾਂ, ਉਹ ਦਿਨ, ਉਹ ਘੜੀਆਂ, ਉਹ ਪਲ ਕਿ ਜਦੋਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਰਸਾ ਦੇ ਕਿਨਾਰੇ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪੈਣਾ, ਤਿੰਨ ਹਿੱਸਿਆਂ ਵਿੱਚ ਪਰਿਵਾਰ ਦਾ ਵੰਡਿਆ ਜਾਣਾ, ਤੇ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ ਕਿ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਧਰਮ ਦੀ ਖਾਤਰ, ਕੌਮ ਦੀ ਖਾਤਰ।
ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੰਗ ਲੜਨੀ, ਤੇ ਅੱਜ ਉਹਨਾਂ ਮਹਾਨ ਸ਼ਹੀਦਾਂ ਦਾ ਚਮਕੌਰ ਦੀ ਗੜੀ ਦੇ ਵਿੱਚ, ਚਮਕੌਰ ਸਾਹਿਬ ਦੀ ਧਰਤੀ ਤੇ, ਤੇ ਜਦੋਂ ਉਹਨਾਂ ਮਹਾਨ ਗੁਰੂ ਕੇ ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ ਤੇ ਉਹਨਾਂ ਸ਼ਹੀਦ ਸਿੰਘਾਂ ਦਾ ਦੋ ਜੋ ਸੰਸਕਾਰ ਕੀਤਾ ਸੀਗਾ ਬੀਬੀ ਗੁਰਸਰਨ ਕੌਰ, ਸੋ ਜਿਨ੍ਹਾਂ ਦੀ ਇਤਿਹਾਸ ਦੇ ਵਿੱਚ ਸਿੱਖ ਕੌਮ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ, ਤੇ ਉਹਨਾਂ ਮੁਗਲ ਜ਼ਾਲਮਾਂ ਤੋਂ ਬਚਦਿਆਂ ਹੋਇਆਂ ਤੇ ਪਹਿਲਾਂ ਉਹਨਾਂ ਮਹਾਨ ਸ਼ਹੀਦਾਂ ਦੇ ਜਿਹੜੇ ਸਰੀਰ ਸੀ ਉਹ ਇਕੱਠੇ ਕੀਤੇ। ਸਰੀਰ ਇਕੱਠੇ ਕਰਨ ਤੋਂ ਬਾਅਦ ਇੱਕ ਚਿਖਾ ਬਣਾਈ ਤੇ ਉਹ ਚਿਖਾ ਦੇ ਵਿੱਚ ਸਾਰੇ ਸ਼ਹੀਦਾਂ ਸਿੰਘਾਂ ਨੂੰ ਇਕੱਠੇ ਕਰਕੇ ਤੇ ਉਸ ਗੁਰੂ ਕੀ ਲਾਡਲੀ ਬੇਟੀ ਬੀਬੀ ਗੁਰਸਰਨ ਕੌਰ ਤੇ ਉਹਨਾਂ ਨੇ ਉਹਨਾਂ ਮਹਾਨ ਸ਼ਹੀਦਾਂ ਦਾ ਸੰਸਕਾਰ ਕੀਤਾ।
ਬੋਲੇ ਸੋ ਨਿਹਾਲ।
ਤੇ ਜਦੋਂ ਹੁਣ ਲਾਟਾਂ ਅੱਗ ਦੀਆਂ ਉੱਚੇ ਉੱਚੇ ਲਾਟਾਂ ਲੱਗ ਵਗ ਰਹੀਆਂ ਨੇ, ਤਾਂ ਉੱਥੇ ਜਿੰਨੇ ਵੀ ਸਿਪਾਹੀ ਖੜੇ ਸੀਗੇ ਮੁਗਲਾਂ ਦੇ, ਤੇ ਉਹਨਾਂ ਨੇ ਵੇਖਿਆ ਕਿ ਇਹ ਲਾਟਾਂ ਕਿਵੇਂ ਨਿਕਲ ਰਹੀਆਂ ਨੇ, ਕਿਉਂਕਿ ਅੱਧੀ ਰਾਤ ਦਾ ਸਮਾਂ। ਤੇ ਜਦੋਂ ਆ ਕੇ ਵੇਖਿਆ ਤੇ ਇੱਥੇ ਕੋਈ ਇੱਕ ਇਕੱਲੀ ਬੀਬੀ ਤੇ ਇਹਨਾਂ ਮਹਾਨ ਸ਼ਹੀਦਾਂ ਦਾ ਸੰਸਕਾਰ ਕਰ ਰਹੀ ਹੈ। ਤੇ ਉੱਥੇ ਤੇ ਉਸ ਬੀਬੀ ਦੇ ਨਾਲ ਜੰਗ ਵੀ ਹੋਈ ਸੀਗੀ। ਜੰਗ ਹੋਈ ਤੇ ਜੰਗ ਦੇ ਵਿੱਚ ਉਸ ਬੀਬੀ ਨੇ ਬੜੇ ਹੌਸਲੇ ਦੇ ਨਾਲ ਜੰਗ ਲੜੀ। ਤੇ ਇੱਥੇ ਤੱਕ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਉਹ ਬੀਬੀ ਉੱਥੇ ਫੱਟੜ ਵੀ ਹੋ ਗਈ ਸੀਗੀ। ਤੇ ਫਿਰ ਉਹਨਾਂ ਜ਼ਾਲਮਾਂ ਨੇ ਬੀਬੀ ਨੂੰ ਫੱਟੜ ਹੋਏ ਨੂੰ ਏਦਾਂ ਹੀ ਜਿਵੇਂ ਕਹਿੰਦੇ ਅੱਧ ਮੋਈ ਨੂੰ ਉਹ ਚਿਖਾ ਦੇ ਸੁੱਟ ਕੇ ਉਹਨੂੰ ਵੀ ਸ਼ਹੀਦ ਕਰ ਦਿੱਤਾ ਸੀਗਾ, ਕਿਉਂਕਿ ਇਹ ਬਹੁਤ ਵੱਡੀ ਕੁਰਬਾਨੀ ਹੈ। ਉਸ ਬੀਬੀ ਦੀ ਮੈਂ ਬੇਨਤੀ ਕਰਾਂਗਾ ਭੈਣਾਂ ਨੂੰ ਕਿ ਭੈਣੋ, ਤੇ ਅੱਜ ਉਸ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ, ਉਸ ਮਹਾਨ ਉਸ ਬੀਬੀ ਨੂੰ ਯਾਦ ਕਰੀਏ ਤੇ ਜਿੰਨਾ ਜਿਹਦੀ ਬਹੁਤ ਵੱਡੀ ਕੁਰਬਾਨੀ ਹੈ।
ਕਿ ਅੱਜ ਇਤਿਹਾਸ ਦੇ ਵਿੱਚ ਉਸ ਬੀਬੀ ਨੂੰ ਵੀ ਬੜਾ ਸਤਿਕਾਰ, ਬੜਾ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ। ਤੇ ਤੁਸੀਂ ਬਹੁਤ ਹੀ ਧੰਨਤਾ ਦੇ ਯੋਗ ਹੋ। ਤੇ ਉਹ ਭੈਣਾਂ, ਉਹ ਬੀਬੀਆਂ ਜਿਹੜੀਆਂ ਹਰ ਰੋਜ਼ ਪ੍ਰਭਾਤ ਫੇਰੀ ਦੇ ਵਿੱਚ ਸ਼ਬਦ ਪੜ੍ਹ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੀਆਂ ਨੇ। ਸੋ ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ ਤੇ ਉਹਨਾਂ ਨੂੰ ਪ੍ਰਣਾਮ ਕਰੀਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਅੱਜ ਦੇ ਉਹ ਜਿਹੜਾ ਅੱਜ ਦਾ ਦਿਨ ਹੈ, ਇਹ ਉਹ ਮਹਾਨ ਸ਼ਹੀਦਾਂ ਦੇ ਸੰਸਕਾਰ ਦਾ ਹੈ, ਬੀਬੀ ਹਰਸ਼ਰਨ ਕੌਰ ਦਾ, ਤੇ ਜਿਹਨੇ ਉਹਨਾਂ ਮਹਾਨ ਸ਼ਹੀਦਾਂ ਦਾ ਸੰਸਕਾਰ ਕੀਤਾ। ਕਰੋ ਕਿਰਪਾ, ਪੜੋ ਸਾਰੇ ਪ੍ਰੇਮ ਦੇ ਨਾਲ, ਕਰੀਏ ਉਹਨਾਂ ਨੂੰ ਯਾਦ ਤੇ ਉਹਨਾਂ ਨੂੰ ਸਤਿਕਾਰ ਦਈਏ, ਸ਼ਰਧਾ ਦੇ ਫੁੱਲ ਭੇਟ ਕਰੀਏ ਜੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨੇ ਓਟਿਆਂ ਦੀ ਓਟ, ਨੇ ਆਸਰਿਆਂ ਦੇ ਆਸਰੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹੀ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦੇ ਚਰਨਾਂ ਕਮਲਾਂ ਅੱਗੇ ਅਰਦਾਸ।
ਵਾਹਿਗੁਰੂ। ਦੇਖੋ ਸੰਗਤ, ਬੱਚੇ
ਉਹ ਕਦੇ ਸਾਡੀ ਵੀ ਕੁੱਲੀ ਦੇ ਵੱਲ ਆ ਜਾ,
ਅੱਗੇ ਅੱਗੇ ਕੋਈ ਚੀਜ਼ ਗੰਦੀ ਨਾ ਪਈ ਹੋਵੇ, ਉਹਦੀ ਸਫਾਈ ਕਰਦੇ ਨੇ।
ਰਾਜਿਆਂ ਦੇ ਜਾਣ ਵਾਲਿਆ, ਕਦੇ ਸਾਡੀ ਵੀ ਕੁੱਲੀ ਦੇ ਵੱਲ ਆ ਜਾ, ਰਾਜਿਆਂ ਦੇ ਜਾਣ ਵਾਲਿਆ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬਾਰੇ ਥੋੜਾ ਜਿਹਾ, ਜਿੰਨਾ ਟਾਈਮ ਸੰਗਤ ਚਾਹ ਦਾ ਲੰਗਰ ਛਕ ਰਹੀ ਆ, ਦੋ ਕੁ ਮਿੰਟਾਂ ਦੇ ਵਿੱਚ ਮੈਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬਾਰੇ ਸੰਖੇਪ ਜੋ ਇਤਿਹਾਸ ਹੈ ਉਹ ਬਿਆਨ ਕਰਾਂਗੇ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾ ਚੁੱਕਿਆ ਸੀਗਾ, ਉਸ ਤੋਂ ਬਾਅਦ ਕਿਸੇ ਸੂਈਆਂ ਨੇ, ਚੁਗਲਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬਾਰੇ ਜਾ ਕੇ ਚੁਗਲੀ ਕੀਤੀ ਕਿ ਉਸਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਉਹਨਾਂ ਦੀ ਸੇਵਾ ਕੀਤੀ ਹੈ, ਤੁਹਾਡੇ ਮਤਲਬ ਕਿ ਵਜੀਦੇ ਨੂੰ ਕਿਹਾ ਵੀ ਤੁਹਾਡੇ ਹੁਕਮ ਦੀ ਤੋਹੀਨ ਕਰਕੇ ਉਹਨੇ ਮਤਲਬ ਬਾਗੀ ਹੋ ਕੇ ਤੁਹਾਡੀ ਹਕੂਮਤ ਦੇ ਵਿੱਚ ਉਹਨੇ ਐਡਾ ਵੱਡਾ, ਮਤਲਬ ਕਿ ਉਦੋਂ ਇਹ ਛੋਟੀਆਂ-ਮੋਟੀਆਂ ਗੱਲਾਂ ਨਹੀਂ ਸੀਗੀਆਂ। ਮਤਲਬ ਜਦੋਂ ਉਹ ਇੱਕ ਗੀਤ ਵੀ ਹੈ ਵੀ ਜਦੋਂ ਪਤਾ ਹੋਵੇ ਨਾ ਵੀ ਸਿਰ ਲੱਥਣੇ ਨੇ ਜੰਗ ਦੇ ਮੈਦਾਨ ਦੇ ਵਿੱਚ, ਉਦੋਂ ਤੁਰਨ ਵਾਲੇ ਬੰਦੇ ਕੋਈ ਆਮ ਨਹੀਂ ਹੁੰਦੇ।
ਉਸ ਟਾਈਮ ਦੇ ਵਿੱਚ ਜਦੋਂ ਹਰ ਇੱਕ ਪੱਤਾ ਪੱਤਾ ਵੈਰੀ ਸੀਗਾ, ਉਸ ਟਾਈਮ ਦੇ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਦੁੱਧ ਛਕਾਉਣਾ ਕੋਈ ਛੋਟੀ ਮੋਟੀ ਰਿਸਕ ਦੀ ਗੱਲ ਨਹੀਂ ਸੀਗੀ। ਅਸੀਂ ਸਾਰਾ ਕੁਝ ਸਾਨੂੰ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਛੋਟੀ ਛੋਟੀ ਗੱਲ ਤੇ ਰਿਸਕ ਨਹੀਂ ਲੈਂਦੇ। ਉਹਨੇ ਐਡਾ ਵੱਡਾ ਰਿਸਕ ਆਪਣਾ ਸਿਰ ਤਲੀ ਤੇ ਧਰ ਕੇ ਫੇਰ ਜਾ ਕੇ ਰਿਸਕ ਲਿਆ। ਉਹਨੂੰ ਪਤਾ ਸੀ ਮੇਰੇ ਨਾਲ ਕੀ ਕੀ ਹੋਣਾ। ਸੋ ਉਸਨੇ ਰਿਸਕ ਲੈ ਕੇ ਉਹਦੇ ਮਨ ਦੇ ਵਿੱਚ ਸ਼ਰਧਾ ਭਾਵਨਾ ਆਈ ਵੀ ਜਦੋਂ ਗੁਰੂ ਗੋਬਿੰਦ ਸਿੰਘ ਐਡੇ ਵੱਡੇ ਰਾਜੇ, ਜਿਹਦੇ ਕੋਲ ਰਾਜਿਆਂ ਦੇ ਰਾਜੇ ਕਹਾਉਂਦੇ ਸੀਗੇ, ਬਰਸਾਤੀ ਹਾਥੀ, ਸੋਨੇ ਦਾ ਤਖਤ, ਅਨੰਦਪੁਰ ਦਾ ਕਿਲ੍ਹਾ, ਐਡਾ ਵੱਡਾ ਰਾਜ ਭਾਗ ਜਿਹਦੇ ਕੋਲ ਸੀ, ਉਹ ਸਾਡੇ ਲਈ ਜੰਗਲਾਂ ਦੇ ਵਿੱਚ ਆਇਆ, ਆਪਣਾ ਪਰਿਵਾਰ ਦਾ ਵਿਛੋੜਾ ਪਵਾਇਆ, ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਕੀਤੀਆਂ। ਉਹਦੇ ਲਈ ਉਸਨੇ ਸੋਚਿਆ ਵੀ ਮੈਂ ਵੀ ਜਿੰਨਾ ਕੁ ਮੈਂ ਕਰ ਸਕਦਾ ਮੈਂ ਕਰਾਂ। ਉਹਨੇ ਆਪਣੇ ਘਰ ਦੇ ਗਹਿਣੇ ਤੱਕ ਉੱਥੇ ਦੇ ਜੇ ਮੁਲਾਜ਼ਮ ਸੀ ਦੇ ਕੇ ਬੱਚਿਆਂ ਨੂੰ ਦੁੱਧ ਛਕਾਉਂਦਾ ਰਿਹਾ। ਤੇ ਨਾਲ ਹੀ ਜੋ ਲਾਸਟ ਦਿਨ ਜਦੋਂ ਉਸ ਦੇ ਬਾਰੇ ਪੇਸ਼ੀ ਪਈ ਤਾਂ ਉਸ ਨੂੰ ਇਹ ਸਜ਼ਾ ਸੁਣਾਈ ਗਈ ਵੀ ਇਹਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਦੀ ਪੀੜਿਆ ਜਾਵੇ। ਤੇ ਉਹ ਕੋਹਲੂ ਦੇ ਸਾਹਮਣੇ ਖੜਾ ਹੈ। ਕੋਹਲੂ ਦੇ ਸਾਹਮਣੇ ਖੜ ਕੇ ਜਦੋਂ ਉਹਦੇ ਛੋਟੇ ਬੱਚੇ ਨੂੰ ਕੋਹਲੂ ਦੇ ਵਿੱਚ ਦੀ ਪੀੜਿਆ ਗਿਆ ਤਾਂ ਉਹਦੇ ਖੂਨ ਦੇ ਛਿੱਟੇ ਮੋਤੀ ਰਾਮ ਮਹਿਰਾ ਜੀ ਦੇ ਮੂੰਹ ਦੇ ਉੱਪਰ ਪਏ। ਤੁਸੀਂ ਮਹਿਸੂਸ ਕਰਕੇ ਦੇਖੋ ਵੀ ਉਹ ਕਿਹੋ ਜਿਹਾ ਸਮਾਂ ਹੋਊਗਾ। ਆਪਦੇ ਬੱਚਿਆਂ ਨੂੰ ਅਸੀਂ ਸੂਈ ਤੱਕ ਨਹੀਂ ਵੱਜਣ ਦਿੰਦੇ, ਸੂਈ ਤੱਕ। ਆਪਦੇ ਬੱਚੇ ਨੂੰ ਆਪਦੇ ਸਾਹਮਣੇ ਕੋਹਲੂ ਦੇ ਵਿੱਚ ਪੜਾ ਕੇ ਉਹਦੇ ਛਿੱਟੇ ਖੂਨ ਦੇ ਮੂੰਹ ਤੇ ਪੈਣ, ਕਿੱਡਾ ਵੱਡਾ ਮਤਲਬ ਕਿ ਉਹਨਾਂ ਨੇ ਆਪਣਾ ਜੀਵਨ ਕੁਰਬਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ। ਤੇ ਉੱਥੇ ਹੀ ਨਾਲ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਬੱਚਿਆਂ ਨੂੰ ਯਾਦ ਕੀਤਾ ਜਾਂਦਾ ਹੈ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਯਾਦ ਕੀਤਾ ਜਾਂਦਾ ਹੈ, ਮੋਤੀ ਰਾਮ ਮਹਿਰਾ ਜੀ ਬਿਨਾਂ, ਟੋਡਰ ਦੀਵਾਨ ਟੋਡਰਮਲ ਜੀ ਬਿਨਾਂ ਉਹ ਇਤਿਹਾਸ ਅਧੂਰਾ। ਤੇ ਅਸੀਂ ਵੀ ਜਿੰਨਾ ਅਸੀਂ ਗੁਰੂ ਦੇ ਲਈ ਖੁਸ਼ੀਆਂ ਪ੍ਰਾਪਤ ਕਰਨ ਲਈ ਕਰ ਸਕਦੇ ਹਾਂ ਓਨਾ ਕਰੀਏ, ਸੇਵਾ ਕਰੀਏ, ਤਿੰਨੋਂ ਦਿਨ ਤਨ ਮਨ ਧਨ ਦੇ ਨਾਲ ਸੇਵਾ ਕਰੀਏ। ਜਦੋਂ ਉਹ ਆਪਣੇ ਸਿਰ ਦੇ ਸਕਦੇ ਨੇ, ਅਸੀਂ ਤਿੰਨ ਦਿਨ ਸੇਵਾ ਕਰਨ ਦੇ ਵਿੱਚ ਹਿਚਕਚਾਈਏ ਨਾ, ਆਪਣੇ ਕੰਮ ਧੰਦਿਆਂ ਨੂੰ ਛੱਡ ਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੀਏ, ਬਰਕਰਾਰ ਰੱਖੀਏ, ਮਹਿਸੂਸ ਕਰੀਏ, ਆਪਣੇ ਬੱਚਿਆਂ ਨੂੰ ਸੁਣਾਈਏ। ਸੋ ਸਾਰੀ ਸੰਗਤ ਦਾ ਇੱਥੋਂ ਦੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਭ ਰੱਖੀ ਖਾਲਸਾ, ਸਿਰ ਦੇ ਕੇ ਲਈਆਂ ਨੇ ਸਰਦਾਰੀਆਂ, ਸਾਂਭ ਸਾਂਭ ਰੱਖੀ ਖਾਲਸਾ।
ਸਿਰ ਦੇ ਕੇ ਮਿਲੀਆਂ ਨੇ ਸਰਦਾਰੀਆਂ, ਸਾਂਭ ਸਾਂਭ ਰੱਖੀ ਖਾਲਸਾ, ਸਿਰ ਦੇ ਕੇ ਮਿਲੀਆਂ ਨੇ।
ਸਰਦਾਰੀਆਂ ਸਾਂਭ ਸਾਂਭ ਰੱਖੀ ਖਾਲਸਾ।
ਮੇਰੇ ਪਿਆਰੇ ਸਾਂਭ ਸਾਂਭ ਰੱਖੀ ਖਾਲਸਾ, ਪਿਆਰੇ ਜੀ ਸਾਂਭ ਸਾਂਭ ਰੱਖੀ ਖਾਲਸਾ।
ਜਾਂਦੇ
ਸਤ ਸੰਗਤ ਦੇ ਵਿੱਚ ਆਇਆ ਕਰੋ, ਦੁੱਖੜੇ ਜਾਣ ਸਰੀਰਾਂ ਦੇ। ਸਤ ਸੰਗਤ ਦੇ ਵਿੱਚ ਆਇਆ ਕਰੋ, ਦੁੱਖੜੇ ਜਾਣ ਸਰੀਰਾਂ ਦੇ।
ਸਤ ਸੰਗਤ ਦੇ ਵਿੱਚ ਆਇਆ ਕਰੋ, ਦੁੱਖੜੇ ਜਾਣ ਸਰੀਰਾਂ। ਤੇਰੇ ਗੁਣ ਗਾਵਾਂ,
ਉਹ ਗੁਣ ਗਾਵਾਂ ਦਿਨ ਰਾਤ ਤੇਰੇ ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ ਤੇਰੇ ਗੁਣ ਗਾਵਾਂ।
ਗਾਵਾਂ ਦਿਨ ਰਾਤ ਤੇਰੇ ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ ਤੇਰੇ ਗੁਣ ਗਾਵਾਂ।
ਜੇਵਾ ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਈਏ ਮਾਲਕਾ। ਜੇਵਾ ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਈਏ ਮਾਲਕਾ।
ਜੀਬਾ ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਈਏ ਮਾਲਕਾ। ਜੀਬਾ ਇੱਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਈਏ ਮਾਲਕਾ।
ਨਾਲ ਜਨਮ ਦਿਹਾੜਾ ਸਤਿਗੁਰੂ
ਲੱਖਾਂ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਹਾੜਾ ਖਾਲਸੇ ਦਾ। ਲੱਖਾਂ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਹਾੜਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਕਰਮੀ ਆਪੇ। ਜਿਨੇ ਨਾਮ ਧਿਆਇਆ ਨਾਨਕ ਦੇ ਮੁਖ
ਕੀਤੀ ਛੁੱਟੀ ਨਾਲ।
ਜਿਨੇ ਨਾਮ ਧਿਆਇਆ ਗਏ ਸ਼ਬਦ, ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਰੋਹੀ ਜੀ ਲੰਗਰ ਹਾਲ ਦੇ ਤੇ ਦਰਬਾਰ ਸਾਹਿਬ ਦੇ ਵਿੱਚ ਹੀ ਜਿਹੜੇ ਆਪਣੇ ਤੱਪੜ ਨੇ, ਮੈਟ ਨੇ, ਉਹਨਾਂ ਨੂੰ ਸਾਫ਼ ਕਰ ਰਹੇ ਨੇ, ਧੋ ਰਹੇ ਨੇ, ਕਿਉਂਕਿ ਸੰਗਤ ਕਈ ਵਾਰੀ ਪੈਰ ਨੇ ਜਿਹੜੇ ਗੰਦੇ ਲੈ ਕੇ ਵੀ ਚੜ੍ਹ ਜਾਂਦੇ ਨੇ ਜਾਂ ਫਰਸ਼ ਦੇ ਨਾਲੋਂ ਵੀ ਥੋੜ੍ਹੀ ਉਹ ਲੱਗ ਜਾਂਦੀ ਹੈ ਮੈਲ, ਤੇ ਪ੍ਰਸ਼ਾਦਾ ਛਕਦੇ ਨੇ, ਪ੍ਰਸ਼ਾਦਾ ਕਈ ਵਾਰੀ ਉੱਪਰ ਡਿੱਗ ਜਾਂਦਾ ਤੇ ਧੋਸ ਮਾਰ ਕੇ ਤੇ ਪੱਤੜਾਂ ਦੀ ਸੇਵਾ
ਪ੍ਰਸ਼ਾਦਾ ਛਕਦੇ ਨੇ।
ਤੇ ਮੈਟਾਂ ਦੀ ਸੇਵਾ ਹੋ ਰਹੀ ਹੈ ਸਾਫ ਸਫਾਈ ਦੀ। ਇਹ ਗੁਰੂ ਘਰ ਬਾਬਾ ਆਲੇ ਦੀ ਢਾਬ, ਪੱਤੀ ਬੜਿਆਣੀ, ਲੌਂਗੋਵਾਲ ਵਿਖੇ ਹੈ।
ਪਿੰਡ ਲੌਂਗੋਵਾਲ, ਪੱਤੀ ਵੜਿਆਣੀ, ਗੁਰਦੁਆਰਾ ਢਾਬ ਬਾਬਾ ਆਲਾ ਸਿੰਘ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਜੋ ਇਹ ਸਮਾਗਮ ਹੁੰਦੇ ਹਨ, ਜਿਹਦੀ ਜਾਣਕਾਰੀ ਤੁਹਾਨੂੰ ਅੱਗੇ ਦਿੱਤੀ ਗਈ ਹੈ।
ਡੇਟਾਂ ਬੋਲ ਦਿਓ।
ਉੱਨੀ ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਤੀਹ ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਹਨ। ਇਕੱਤੀ ਤਰੀਕ ਨੂੰ ਗੁਰਮਤਿ ਸਮਾਗਮ ਹੁੰਦੇ ਹਨ, ਬੱਚਿਆਂ ਦੇ ਮੁਕਾਬਲੇ ਹੁੰਦੇ ਹਨ, ਦਸਤਾਰ ਮੁਕਾਬਲੇ, ਲੰਮੇ ਕੇਸ ਮੁਕਾਬਲੇ ਅਤੇ ਇੱਕ ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਹਨ। ਸੋ ਇਹਨਾਂ ਸਮਾਗਮਾਂ ਦੇ ਵਿੱਚ ਜੋ ਅੱਗੇ ਡੇਟ ਡਿਟੇਲ ਦੇ ਵਿੱਚ ਦੱਸਿਆ ਗਿਆ ਹੈ, ਉਹਨਾਂ ਨੂੰ ਜਾਣਕਾਰੀ ਹਾਸਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਸਮੁੱਚੀਆਂ ਸੰਗਤਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਇਹਨਾਂ ਖੁਸ਼ੀਆਂ ਨੂੰ ਸਾਂਝਾ ਕਰਦਿਆਂ ਹੋਇਆਂ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ। ਇਸ ਤੋਂ ਉਪਰੰਤ ਨਗਰ ਕੀਰਤਨ ਦੀ ਪ੍ਰਾਰੰਭਤਾ ਹੁੰਦੀ ਹੈ, ਜਿਸ ਦੇ ਵਿੱਚ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲਦਿਆਂ ਹੋਇਆਂ ਪ੍ਰਾਰੰਭ ਸ਼ੁਰੂ ਹੋ ਕੇ ਸਾਰੇ ਨਗਰ ਵਿੱਚ ਦੀ ਵੱਖ-ਵੱਖ ਪੜਾਵਾਂ 'ਤੇ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਆ ਕੇ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਸੋ ਇਕੱਤੀ ਤਰੀਕ ਨੂੰ ਗੁਰਮਤਿ ਸਮਾਗਮ ਹੁੰਦੇ ਹਨ, ਕਥਾ ਵਿਚਾਰਾਂ ਹੁੰਦੀਆਂ ਹਨ, ਸੰਤ ਮਹਾਂਪੁਰਸ਼ ਪਹੁੰਚਦੇ ਹਨ ਅਤੇ ਨਾਲ ਨਾਲ ਹੀ ਬੱਚਿਆਂ ਨੂੰ ਗੁਰਸਿੱਖੀ ਜੀਵਨ ਦੇ ਨਾਲ ਜੋੜਨ ਲਈ ਬੱਚਿਆਂ ਦੇ ਲੰਮੇ ਕੇਸ ਮੁਕਾਬਲੇ, ਦਸਤਾਰ ਮੁਕਾਬਲੇ ਕਰਵਾਏ ਜਾਂਦੇ ਹਨ, ਤਾਂ ਕਿ ਬੱਚਿਆਂ ਨੂੰ ਇਸ ਦੇ ਨਾਲ ਸਿੱਖ ਧਰਮ ਦੇ ਨਾਲ ਜੋੜਿਆ ਜਾ ਸਕੇ ਅਤੇ ਉਹਨਾਂ ਨੂੰ ਇਸ ਦੇ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਜਾ ਸਕੇ ਅਤੇ ਸਿੱਖ ਧਰਮ ਦੀ ਮਹੱਤਤਾ, ਦਸਤਾਰ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ ਜਾਂਦਾ ਹੈ। ਜਿਸ ਦੇ ਵਿੱਚ ਆਪਣੇ ਕੋਲੇ ਵੱਖ-ਵੱਖ ਟਰੱਸਟਾਂ ਤੋਂ ਸੁਪਰਵਾਈਜ਼ਰ ਸਾਹਿਬਾਨ, ਟਰੱਸਟੀ ਸਾਹਿਬਾਨ ਉਹਨਾਂ ਦੇ ਪਹੁੰਚਦੇ ਨੇ, ਜੋ ਕਿ ਡਿਟੇਲ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਦੇ ਨੇ, ਦੱਸਦੇ ਨੇ, ਪ੍ਰੇਰਨਾ ਦਿੰਦੇ ਨੇ। ਅਤੇ ਇੱਕ ਤਰੀਕ ਨੂੰ ਜੋ ਇੱਕ ਜਨਵਰੀ ਦੋ ਹਜ਼ਾਰ ਪੱਚੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪ੍ਰਕਾਸ਼ ਹੋਏ ਜਾਂਦੇ ਹਨ, ਉਹਨਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਉਪਰੰਤ ਲੰਗਰ ਪ੍ਰਸ਼ਾਦ ਸੰਗਤ ਵੱਲੋਂ ਤਿਆਰ ਕੀਤੇ ਜਾਂਦੇ ਹਨ। ਸੋ ਸਮੁੱਚੀਆਂ ਸੰਗਤਾਂ ਨੂੰ ਲੰਗਰ ਪ੍ਰਸ਼ਾਦ ਛਕਾਏ ਜਾਂਦੇ ਹਨ। ਸੋ ਪਿਛਲੀ ਉੱਨੀ ਤਰੀਕ ਤੋਂ ਲੈ ਕੇ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਸੰਗਤ ਨਗਰ ਦੇ ਵਿੱਚ ਦੀ ਹੁੰਦੀ ਹੋਈ ਵੱਖ-ਵੱਖ ਘਰਾਂ ਦੇ ਵਿੱਚ ਜੋ ਪਰਿਵਾਰ ਸੰਗਤ ਦੇ ਚਰਨ ਸਪਰਸ਼ ਕਰਦੇ ਆ, ਸੰਗਤ ਦੀ ਸੇਵਾ ਲੈਂਦੇ ਨੇ ਜਲ ਪਾਣੀ ਦੀ, ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ। ਸੋ ਜਿਸ ਦੇ ਵਿੱਚ ਹਰ ਇੱਕ ਵਰਗ, ਨੌਜਵਾਨ ਵਰਗ, ਬੱਚੇ, ਬਜ਼ੁਰਗ, ਮਾਈਆਂ, ਬੱਚੀਆਂ ਸਾਰੇ ਰਲ ਮਿਲ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ ਅਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਸੰਗਤ ਨੂੰ ਅਪੀਲ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਆਪਾਂ ਆਪਣੇ ਗੁਰ ਇਤਿਹਾਸ ਬਾਰੇ ਜਾਣੀਏ, ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਬਾਰੇ ਜਾਣੂ ਕਰਵਾਈਏ, ਆਪਣੇ ਅਨਮੋਲ ਵਿਰਸੇ ਬਾਰੇ ਆਪਾਂ ਉਹਨਾਂ ਨੂੰ ਜਾਣਕਾਰੀ ਦੇ ਸਕੀਏ ਤਾਂ ਕਿ ਉਹ ਆਪਣੇ ਵਿਰਸੇ ਦੇ ਨਾਲ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ। ਸੋ ਇਹਨਾਂ ਜੋ ਸਮਾਗਮ ਚੱਲਦੇ ਹਨ, ਸੰਗਤ ਨੂੰ ਅਪੀਲ ਇਹ ਹੈ ਕਿ ਵੀ ਇਹਨਾਂ ਦੇ ਵਿੱਚ ਸ਼ਮੂਲੀਅਤ ਕਰਕੇ ਜੋ ਵੀ ਕੋਈ ਘਾਟਾਂ ਵਾਧਾ ਹਨ, ਉਹਨਾਂ ਦੇ ਵਿੱਚ ਸਾਨੂੰ ਦੱਸ ਸਕਦੇ ਨੇ ਵੀ ਆਪਾਂ ਇਹ ਕਰ ਸਕਦੇ ਹਾਂ, ਇਹਨੂੰ ਵਧੀਆ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਕੀਤਾ ਜਾ ਸਕੇ। ਸੋ ਸੰਗਤ ਨੂੰ ਅਪੀਲ ਹੈ ਵੀ ਆਓ, ਸ਼ਮੂਲੀਅਤ ਕਰੋ ਅਤੇ ਸੰਗਤ ਦੀ ਸੇਵਾ ਕਰੋ ਅਤੇ ਜੋ ਵੀ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਜਿੱਦਾਂ ਵੀ ਉਸ ਨੂੰ ਵਧੀਆ ਮੈਨੇਜ ਕਰਕੇ ਆਪਾਂ ਇਸ ਪ੍ਰੋਗਰਾਮ ਨੂੰ ਮਨਾ ਸਕੀਏ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਸੰਗਤ ਜੀ, ਇੱਥੇ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ ਤੇ ਤੁਸੀਂ ਅ, ਇਹ ਪ੍ਰਭਾਤ ਫੇਰੀਆਂ ਨੂੰ ਅ, ਦੇਖਦੇ ਜਾਇਓ। ਜਿਹੜੇ ਨਹੀਂ ਘਰਾਂ ਚੋਂ ਨਿਕਲ ਸਕਦੇ ਜਾਂ ਨਹੀਂ ਆ ਸਕਦੇ, ਉਹ ਘਰਾਂ ਦੇ ਵਿੱਚ ਆਨੰਦ ਮਾਣਿਓ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀਡੀਓ ਦੇ ਰੂਪ ਦੇ ਵਿੱਚ ਵੀ ਤੁਹਾਨੂੰ ਘਰੇ ਬੈਠਿਆਂ ਨੂੰ ਅ, ਪ੍ਰਭਾਤ ਫੇਰੀਆਂ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।